ਸਵਾਗਤ ਹੈ ਜੀ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ਹਾਂ chetan kashyap. ਤਾਂ ਅੱਜ ਹੁਸ਼ਿਆਰਪੁਰ 'ਚ ਸਵੇਰ ਸਮੇਂ ਹੋਈ ਤੇਜ਼ ਬਾਰਿਸ਼ ਤੋਂ ਬਾਅਦ ਹੁਸ਼ਿਆਰਪੁਰ ਦੇ ਨਿਚਲੇ ਮੁਹੱਲਿਆਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਪਾਣੀ ਭਰਿਆ ਤੇ ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਦੇ mohalla premgarh ਦੀਆਂ ਸਾਂਝੀਆਂ ਕਰ ਰਹੇ ਹਾਂ। ਪ੍ਰੇਮਗੜ੍ਹ ਦੀਆਂ ਵੱਖ-ਵੱਖ ਗਲੀਆਂ ਜਿਹੜੀਆਂ ਤਾਂ ਉੱਥੇ ਦੋ ਦੋ ਢਾਈ ਢਾਈ ਫੁੱਟ ਦੇ ਕਰੀਬ ਹੈ ਜਿਹੜਾ ਪਾਣੀ ਭਰ ਚੁੱਕਿਆ ਹੈ ਤੇ ਕਈ ਲੋਕਾਂ ਦੇ ਘਰਾਂ ਦੇ ਵਿੱਚ ਵੀ ਇਹ ਪਾਣੀ ਦਾਖਲ ਹੋਇਆ, ਜਿਸ ਤੋਂ ਬਾਅਦ mohalla ਵਾਸੀਆਂ ਨੂੰ ਅ, ਵੱਡੇ ਪੱਧਰ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਹੈ ਤੇ ਬਹੁਤਿਆਂ ਲੋਕਾਂ ਨੂੰ ਇਹ ਮੀਡੀਆ ਵੱਲੋਂ ਜਿਹੜਾ ਆਪਣੇ ਘਰਾਂ ਚੋਂ ਪਾਣੀ ਬਾਹਰ ਕੱਢਦੇ ਹੋਏ ਵੀ ਵੇਖਿਆ ਗਿਆ। ਹਾਲਾਂਕਿ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤੇ ਇਹ ਤਸਵੀਰਾਂ ਵੇਖ ਕੇ ਤੁਸੀਂ ਸਮਝ ਨਹੀਂ ਪਾਓਗੇ ਕਿ ਇਹ ਹੁਸ਼ਿਆਰਪੁਰ ਦਾ ਕਿਹੜਾ mohalla ਹੈ ਤੇ ਹਰ ਇੱਕ ਵਿਅਕਤੀ ਨੂੰ ਇਹੀ ਲੱਗੇਗਾ ਕਿ ਸ਼ਾਇਦ ਇਹ ਕਿਸੇ ਮੁਹੱਲੇ ਦੇ ਵਿੱਚ ਨਹਿਰ ਚੱਲ ਰਹੀ ਹੈ। ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਕੋਈ ਵੀ ਨਹਿਰ ਨਹੀਂ ਹੈ, ਕੋਈ ਵੀ ਦਰਿਆ ਨਹੀਂ ਹੈ, ਬਲਕਿ ਇਹ ਹੁਸ਼ਿਆਰਪੁਰ ਦਾ mohalla premgarh ਹੈ ਤੇ ਕੋਈ ਇਹ ਇਹ ਪਹਿਲੀ ਵਾਰੀ ਨਹੀਂ ਹੈ ਇਸ ਵਾਰੀ ਹੋਇਆ। ਇਸ ਤੋਂ ਪਹਿਲਾਂ ਵੀ ਜਦੋਂ ਜਦੋਂ ਵੀ ਮੀਂਹ ਪੈਂਦਾ, ਚਾਹੇ ਦਸ ਮਿੰਟ ਦਾ ਮੀਂਹ ਪੈਂਦਾ, ਪੰਦਰਾਂ ਮਿੰਟ ਦੀ ਬਾਰਿਸ਼ ਹੁੰਦੀ ਹੈ ਤੇ ਹੁਸ਼ਿਆਰਪੁਰ ਦਾ mohalla premgarh ਹੈ ਉਹ ਪੂਰੀ ਤਰ੍ਹਾਂ ਦੇ ਨਾਲ ਨੱਕੋ ਨੱਕ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ। ਤਾਂ ਜਦੋਂ ਅਸੀਂ ਸਤੈਰੀ ਰੋਡ ਤੋਂ ਪੀਰਾਂ ਦੀ ਦਰਗਾਹ ਤੋਂ ਅੰਦਰ ਨੂੰ ਦਾਖਲ ਹੁੰਦੇ ਹਾਂ ਤਾਂ ਉਸ ਥਾਂ ਤੇ ਵੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਤੇ ਬੇਹੱਦ ਭੀੜ ਭੜੱਕੇ ਵਾਲਾ ਇਹ mohalla ਹੈ ਤੇ ਹਜ਼ਾਰਾਂ ਹੀ ਘਰ ਇਸ ਮੁਹੱਲੇ ਦੇ ਵਿੱਚ ਬਣੇ ਹੋਏ ਨੇ, ਤਾਂ ਸਾਰੇ ਹੀ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਹੁਣ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਨੱਕੋ ਨੱਕ ਪਾਣੀ ਹੈ ਜਿਹੜਾ ਉਹ ਗਲੀਆਂ ਦੇ ਵਿੱਚ ਭਰਿਆ ਹੋਇਆ ਹੈ। ਗੱਡੀਆਂ, ਸਕੂਟਰ, ਮੋਟਰਸਾਈਕਲ ਆ ਜਿਹੜੇ ਇਸ ਮੁਹੱਲੇ ਦੇ ਵਿੱਚੋਂ ਜਦੋਂ ਗੁਜ਼ਰਦੇ ਨੇ ਤਾਂ ਉਹ ਬੰਦ ਹੋ ਜਾਂਦੇ ਨੇ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਕਿਵੇਂ ਵਿਅਕਤੀ ਆ, ਲੋਕ ਹੈ, ਆਪਣੀਆਂ ਗੱਡੀਆਂ ਨੂੰ ਧੱਕਾ ਮਾਰ ਕੇ ਜਿਹੜੇ ਉਹ ਆਪਣੀ ਮੰਜ਼ਿਲ ਵੱਲ ਨੂੰ ਵੱਧ ਰਹੇ ਨੇ। ਤਾਂ ਉੱਥੇ ਜੇਕਰ ਆਪਾਂ ਪ੍ਰੇਮਗੜ੍ਹ ਦੇ ਬੇਹੱਦ ਭੀੜੀ ਗਲੀ ਦੀ ਗੱਲ ਕਰੀਏ, ਜੋ ਕਿ ਅੱਗੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਨੂੰ ਨਿਕਲਦੀ ਆ ਜਾਂ mohalla premgarh ਦੇ ਡਾਕਖਾਨੇ ਦੇ ਕੋਲ ਜਾ ਕੇ ਨਿਕਲਦੀ ਹੈ, ਤਾਂ ਉਹ ਸੜਕ ਤਾਂ ਪੂਰੀ ਤਰ੍ਹਾਂ ਦੇ ਨਾਲ ਉਤ- ਨੀਵੀਂ ਹੋਣ ਕਾਰਨ ਜਦੋਂ ਰੇਲਵੇ ਰੋਡ ਤੋਂ ਪ੍ਰੇਮਗੜ੍ਹ ਵੱਲ ਨੂੰ ਉਹ ਗਲੀ ਮੁੜਦੀ ਹੈ ਤਾਂ ਕਾਫੀ ਉਹ ਨੀਵੀਂ ਗਲੀ ਆ, ਤਾਂ ਉੱਥੇ ਉਤਰਾਈ ਹੋਣ ਕਾਰਨ ਜਿਹੜਾ ਪਾਣੀ ਹੈ ਉਹ ਵੱਡੀ ਮਾਤਰਾ ਦੇ ਵਿੱਚ ਆਉਂਦਾ ਹੈ ਤੇ ਉਹ ਪਾਣੀ ਹੈ ਜਿਹੜਾ ਇੱਕ ਨਹਿਰੀ ਰੂਪ ਧਾਰਨ ਕਰ ਜਾਂਦਾ ਹੈ। ਤੇ ਜੇਕਰ ਜਿਹੜਾ ਵੀ ਵਿਅਕਤੀ ਹੁਸ਼ਿਆਰਪੁਰ ਦਾ ਰਹਿਣ ਵਾਲਾ ਨਹੀਂ ਹੋਵੇਗਾ, ਇਹਨਾਂ ਤਸਵੀਰਾਂ ਨੂੰ ਵੇਖੇਗਾ ਤਾਂ ਉਸ ਨੂੰ ਲੱਗੇਗਾ ਕਿ ਸ਼ਾਇਦ ਇਹ ਹੁਸ਼ਿਆਰਪੁਰ ਦੀ ਕੋਈ ਨਹਿਰ ਹੈ। ਹਾਲਾਂਕਿ ਦੂਜੇ ਪਾਸੇ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅਦਾਰਾ HOSHIARPUR NEWS ਸਮੇਂ-ਸਮੇਂ ਤੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਜਿਹੜਾ ਆਵਾਜ਼ ਚੁੱਕਦਾ ਰਹਿੰਦਾ ਪ੍ਰਸ਼ਾਸਨ ਦੀ ਕਚਹਿਰੀ ਦੇ ਵਿੱਚ, ਪਰੰਤੂ ਅੱਜ ਤੱਕ ਅਨੇਕਾਂ ਹੀ ਸਰਕਾਰਾਂ ਆਈਆਂ, ਅਨੇਕਾਂ ਰਾਜਨੀਤਿਕ ਆਗੂ ਬਦਲੇ, ਪਰੰਤੂ ਅੱਜ ਤੱਕ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਪਾਣੀ ਦੀ ਨਿਕਾਸੀ ਦਾ ਕੋਈ ਸਹੀ ਢੰਗ ਦੇ ਨਾਲ ਕੋਈ ਯੋਜਨਾਬੱਧ ਤਰੀਕੇ ਦੇ ਨਾਲ ਹੱਲ ਨਹੀਂ ਹੋ ਸਕਿਆ ਤੇ ਜਿਸ ਦਾ ਖਮਿਆਜਾ ਜਿਹੜਾ ਉਹ ਸਿੱਧੇ ਤੌਰ ਤੇ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਹੈ।
Inspiring innovation, G N A University. Inspiring.